ਮੇਕਰਨ ਨਾਮ ਦਾ ਮੁੰਡਾ ਸੀ ਉਮਰ 23 ਸਾਲ ਉਹ ਆਪਣੇ ਦੋਸਤ ਨਾਲ ਜਾ ਰਿਹਾ ਸੀ ਮੋਟਰਸਾਈਕਲ ਤੇ ਸੜੀ ਉੱਤੇ ਪੰਜ ਬੰਦਿਆਂ ਨੇ ਹਮਲਾ ਕਰਕੇ ਸੁਗਾ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀ ਉਹ ਇੱਕ ਕਾਫੀ ਬੇਸ਼ਿਆਣਾ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਉਹਦਾ ਕਤਲ ਕੀਤਾ ਗਿਆ ਸੀ ਜਿੱਲੀ ਵੀਡੀਓ ਵੀ ਬਣੀ ਸੀ ਉਹ ਕਾਫੀ ਇਹਦੇ ਨਾਲ ਲੋਕਾਂ ਦਾ ਸਹਿਮ ਵੀ ਹੋਇਆ ਸੀ ਇੱਕ ਸਪੈਸ਼ਲ ਟੀਮ ਕ੍ਰੀਏਟ ਕੀਤੀ ਵੀ ਐਸਪੀ ਜੀ ਸਾਹਿਬ ਨੇ ਐਸਪੀ ਸਿਟੀ ਐਸਪੀ ਸਿਟੀ 1 ਪੀਐਸਪੀ 3 ਚਾਰ ਸੀਏਏ ਦੇ ਐਸਐਚਓ ਸਰੰਦੇ ਸੋ ਇਹ ਸਾਰੀ ਟੀਮ ਨੇ ਬੜਾ ਚੰਗਾ ਕੰਮ ਕਰਦੇ ਹੋਏ ਅਗਲੇ ਦਿਨ ਹੀ ਦੋ ਬੰਦੇ ਨੂੰ ਅਰੈਸਟ ਕਰ ਲਏਗੇ ਜਿਹੜੇ ਕੀ ਅਮਨ ਮੀਤ ਤੇ ਯੂਬਰਾਜ਼ ਨੇ ਉਹ ਤਾਂ ਪੰਜ ਦੇ ਦੋ ਸੀਸੀ ਇੱਕ ਗੁੜਾਏ ਜਿਹੜੇ ਬਾਕੀ ਟੀਮ ਲੋਸੀ ਸੀ ਉਹ ਵੀ ਅਗਲੇ ਦਿਨ ਅਰੈਸਟ ਕਰ ਲਏ ਉਹ ਇਹਨਾਂ ਮੋਟਰਸਾਈਕਲ ਚਾਹੇਗੇ ਸੀ ਪੂਰੀ ਵਾਰਦਾਤ ਦੇਖੋ ਕਿ ਉਹਨਾਂ ਮੋਟਰਸਾਈਕਲ ਨੂੰ ਚਾਲੂ ਕਰਦੇ ਨੇ ਤੇ ਜਿਹੜਾ ਚੋਰਾ ਇੱਕ ਉਹਨਾਂ ਨੂੰ ਮਾਰਿਆ ਗਿਆ ਸੀ ਉਹ ਵੀ ਪਰਮਾਨੈਂਟ ਕਰਦੇ ਨੇ ਕਿ ਇਹਨਾਂ ਦੀ ਕ੍ਰਿਮਿਨਲ ਰਿਪੋਰਟ ਹੈ ਜਿੰਦਾ ਹੁੰਦਾ ਹੈ ਜਿਸ ਵਾਰਨਸ ਨੂੰ ਲੈ ਕੇ ਉਹਨਾਂ ਦੇ ਨਾਮਾ ਇਹ ਨਾਮ ਜਿਸ ਪਰ ਉਹਨਾਂ ਤੇ ਇੱਕ ਫਸਟਾ ਜਿਹੜਾ ਮਾਮਲਾ ਆਇਆ ਸੀ ਉਸ ਤੋਂ ਉਹ ਗੁੜੇ ਅਦਰਵਾਈਜ਼ ਜੇ ਬਾਕੀ ਚਾਰ ਬੰਦੇ ਅੱਗੇ ਪਹਿਲਾ ਸੰਮਤ ਦਰਖਾਵੇ ਅਮਨਿਤ ਜਿਹੜਾ ਸਾਥੀ ਨੂੰ ਫੜਿਆ ਹੈ ਉਸ ਦਾ ਆਰਡਰ ਬਣਾਉਣਾ। ਜਿਹਦੇ ਪਹਿਲਾ ਹੈ 937 ਰੁਪਏ। ਇਹਦਾ ਅਨੁਸ਼ੇਚੀ 2 ਦੇ ਪਰਚੇ ਨੇ ਪਹਿਲਾ 377 ਤੋਂ 372 ਬਾਰੇ। ਜਿਹੜਾ 14 ਬੰਦਾ ਸੇ ਘਾ ਲੇ ਤਰਮ ਕਰਤਾ। ਉਹਦੇ ਵੀ ਕਰਤਾ ਹੈ। ਸੋ ਇਹਨਾਂ ਦਾ ਕ੍ਰਿਮੀਨਲ ਰਿਪੋਰਟ ਪਹਿਲਾ ਹੈਗਾ ਕਿ ਕਿਸੇ ਪੁੜੇ ਨੂੰ ਲੈ ਕੇ ਇਹਨਾਂ ਦਾ ਆਪਸ ਚ ਰੌਲਾ ਸੀਗਾ ਹਾਂ ਸੋ ਆਸ ਦਾ ਮੇਨ ਪਰਸਨ ਜਿਹਦੀ ਲੜਾਈ ਸੀ ਕਰਨ ਨਾਲ ਤੇ ਬਾਕੀ ਉਹਦੇ ਯਾਰ ਦੋਸਤ ਜਿਹੜੇ ਉਹਦੇ ਨਾਲ ਆਈ ਸੀਗਾ ਸੋ ਇਹਦੇ ਚ ਸਾਰੇ ਦੋਸ਼ੀ ਗ੍ਰਫਤਾਰ ਕਰ ਲਏ ਗਏ ਨੇ ਦੋ ਦੋਸ਼ੀਆਂ ਨੂੰ 7 ਤਰੀਕ ਨੂੰ ਜਦੋਂ ਅਰੈਸਟ ਕਰਨ ਗਈ ਸੀ ਪੁਲਿਸ ਉਥੇ ਇਹਨਾਂ ਦਾ ਐਕਸੀਡੈਂਟ ਹੋਇਆ ਜਮੇਸ਼ਾ ਕਾਫੀ ਮੇਜਰ ਹੈਗਾ ਸੱਟਾਂ ਲੱਗੀਆਂ ਸੋ ਹਸਪੀਟਲ ਚ ਟ੍ਰਾਂਸਪੋਰਟ ਕੀਤਾ ਗਿਆ ਇਹਨਾਂ ਨੂੰ ਹਸਪੀਟਲ ਚ ਜਿਹੜੇ ਇਲਾਜ ਨੇ ਤੋ ਇਹ ਆਸ ਤੋਂ ਬਾਅਦ ਉਹਨਾਂ ਨੂੰ ਫਿਰ ਉਸ ਤੋਂ ਵਾਦ ਜਿਹੜੀ ਕਲੋਨੀ ਕਰ ਲਈ ਉਹ ਕੀਤੀ ਕਿਉਂਕਿ ਆਪਣੀ ਬਾਕੀਆਂ ਨੂੰ ਰਿਮਾਂਡ ਲਈ ਪੇਸ਼ ਕੀਤਾ ਜਾਊਗਾ ਪੋਰਟ 'ਚ ਤੇ ਰਿਮਾਂਡ ਲੈ ਕੇ ਹੋਰ ਵੀ ਇਹਦੇ ਜਿਹੜੇ ਤਫਤੀਸ਼ 'ਚ ਫਾਈਨਲ ਪੁਆਇੰਟ ਸਟੱਪਣ ਆ ਲੈਣੇ ਹੋ। ਹਾਂ ਦਿਖ ਰਿਹਾ ਹੈ। ਜਿਹੜੇ ਮਿਲਤੀ ਸਨ ਉਹਨਾਂ ਦਾ ਵੀ ਮਾਮਲਾ ਕ੍ਰਿਮੀਨਲ ਰਿਕਾਰਡ ਨਹੀਂ ਇਹਦਾ ਕ੍ਰਿਮੀਨਲ ਰਿਪੋਰਟ ਕੋਈ ਨਹੀਂ ਹੈ ਕਲੀਨ ਹੈ। ਇਹ ਤੁਹਾਨੂੰ ਕਿਹਨੂੰ ਲੈ ਕੇ ਦੱਸ ਰਹੇ ਹੋ ਵੀ ਜਿਹੜੇ ਇਹਨਾਂ ਦੇ ਲੰਗੀ ਸੀ ਉਹ ਕੀ ਮਾਮਲਾ ਸੀ ਉਹ ਉਹ ਮਾਮਲਾ ਇਹ ਸੀਗਾ ਜਿਹੜੀ ਅੰਸ਼ ਦੀ ਉਹਨੋਂ ਸੀਗੀ ਕੁੜੀ ਹਾਂ ਹਾਂ ਉਹ ਜਿਹੜਾ ਮਰਨ ਵਾਲਾ ਸੀ ਉਹਨੂੰ ਮੈਸੇਜ ਵਗੈਰਾ ਕਰਦਾ ਸੀ ਉਹ ਕਰਕੇ ਇਹ ਵਸੇ ਸੀ ਉਹਦੇ ਨਾਲ ਤੇ ਇਹਨਾਂ ਨੇ ਆ ਕੇ ਉਹਨੂੰ ਉੱਠ ਕੇ ਤੇ ਬਾਅਦ ਚ ਛੁਰਾ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੋਸ਼ਲ ਮੀਡੀਆ ਤੇ ਕੋਈ ਧਮਕੀ ਦਿੱਤੀ ਸੀ ਨਹੀਂ ਸਾਡੇ ਕੋਲ ਤਾਂ ਇਹੋ ਜੀ ਕੋਈ ਚੀਜ਼ ਨਹੀਂ ਸਾਹਮਣੇ ਹੈ ਕਿ ਪਹਿਲਾਂ ਕੋਈ ਧਮਕੀ ਦਿੱਤੀ ਹੋਵੇ ਜਾਂ ਸੋਸ਼ਲ ਮੀਡੀਆ ਤੇ ਕੋਈ ਇਹਨਾਂ ਦੀ ਗੱਲਬਾਤ ਹੋਈ ਹੋਵੇ ਨਹੀਂ ਸਾਡੇ ਕੋਲ ਇਹਦੇ ਬਾਰੇ ਅਜੇ ਤੱਕ ਕੋਈ ਕੰਪਲੇਨ ਨਹੀਂ ਹੈ ਪਰ ਪਹਿਲਾਂ ਕਿਸੇ ਲੜਾਈ ਚ ਅਗਲੀ ਸ਼ਾਮਸੀ ਇਹ ਕਹਿ ਰਹੇ ਸੀ ਕਿ 307 ਦੇ ਪਰਚੇ ਕੇ। ਸਭ ਮ੍ਰਿਤਕ ਨੂੰ ਜੋ ਇਹਨਾਂ ਦੀ ਗਵਾਹੀ ਦਿੱਤੀ ਸੀ ਕਿਸੇ ਕੇਸ ਨੂੰ ਲੈ ਕੇ ਕੋਵਿਡ ਦੇ ਇਨਫੈਕਸ਼ਨ ਨਾ ਨਹੀਂ ਕੋਈ ਦੇਖੋ ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕੀ ਕਾਰਨ ਸੀ ਜੀ ਪਰ ਜਿਹੜਾ ਹੈ ਸੋ ਹਰੇ ਤੱਕ ਪ੍ਰੀਲੀਮਨਰੀ ਸਾਡੇ ਕੋਲ ਕਾਰਨ ਆਇਆ ਉਹ ਮੈਂ ਤੁਹਾਨੂੰ ਦੱਸ ਦਿੰਦਾ ਜੇ ਕੋਈ ਐਡੀਸ਼ਨਲ ਕੋਈ ਕਾਰਨ ਹੋਊਗਾ ਉਹ ਇਨਵੈਸਟੀਗੇਸ਼ਨ ਤੇ ਸਾਹਮਣੇ ਆ ਜਾਊਗਾ ਸਰ ਜੇ ਕੋਈ ਹੋਰ ਕਿਤੇ ਕਾਰਨ ਸੀਗਾ ਕਿ ਜਿਹਦੇ ਕਰਕੇ ਬੰਦੇ ਆਪਸ ਵਿੱਚ ਦੁਸ਼ਮਣੀ ਹੋਈ ਸਰ ਵਿਸ਼ਾਲ ਦੀ ਪਰਿਵਾਰਦੂਲੋਂ ਕਿਹਾ ਗਿਆ ਸੀ ਕਿ ਵਿਸ਼ਾਲ ਲੈ ਕੇ ਗਿਆ ਜੀ ਵਿਸ਼ਾਲ ਦੀ ਵੀ ਕੋਈ ਆਈ ਹੈ ਇਹਦੇ ਵਿੱਚ ਨਹੀਂ ਵਿਸ਼ਾਲ ਦੇ ਇਹਦੇ ਚ ਹਜੇ ਤੱਕ ਕੋਈ ਸ਼ਮੂਲੀਅਤ ਨਹੀਂ ਆਈ ਵਿਸ਼ਾਲ ਬਾਈਕ ਚਲਾ ਰਿਹਾ ਸੀ ਕੰਜੀ ਉਸ ਵੇਲੇ ਪਿੱਛੇ ਬੈਠਾ ਸੀ ਕਰਨ ਜਿਹੜਾ ਮ੍ਰਿਤਕ ਹੈ ਪਰ ਹਜੇ ਤੱਕ ਇਨਵੈਸਟੀਗੇਸ਼ਨ 'ਚ ਵਿਸ਼ਾਲ ਦੀ ਕੋਈ ਸ਼ਮੂਲੀਅਤ ਨਹੀਂ ਆਈ ਪਰ ਉਹਦਾ ਰੋਲ ਐਗਜ਼ਾਮਨ ਕੀਤਾ ਜਾ ਰਿਹਾ ਹੈ ਜੇ ਉਹਦੀ ਵੀ ਕੋਈ ਸ਼ਮੂਲੀਅਤ ਆਉਗੀ ਤੇ ਉਸ ਹਸਾਬ ਨਾਲ ਕਰ ਦੇਣਗੇ ਲੜਕੀ ਤੇ ਬਾਬਾ ਇਹ ਆਪਸ ਵਿੱਚ ਐਸੇ ਨੌਨ ਸੀ ਗਈ ਕਿ ਉਹਦੇ ਤੇ ਪੁਨਰਵਾਸ਼ੀ ਤੁਰੋ ਦੇ ਮਦਰ ਦਾ ਕਹਿਣਾ ਕਿ ਉਸਾਲ ਉਹ ਤੇ ਬਾਰ ਬਾਰ ਪੈਸੇ ਦੀ ਮੰਗ ਕਰ ਰਹਾ ਸੀ ਕਬੀ ਰੇਟ ਨੂੰ ਨਹੀਂ ਉਹਨਾਂ ਦੀ ਮਦਰ ਦੇ ਜਿਹੜੇ ਵੀ ਕੋਈ ਸ਼ੰਕੇ ਹੈ ਜਾਂ ਕੋਈ ਚੀਜ਼ ਹੈ ਜਿਹੜੀ ਉਹ ਚਾਹਦੇ ਨੇ ਕਿ ਇਨਵੈਸਟੀਗੇਟ ਹੋਵੇ ਤਫਤੀਸ਼ ਚ ਲਿਆਦੀ ਜਾਵੇ ਉਹਨੂੰ ਦੁਬਾਰਾ ਤਫਤੀਸ਼ ਕੀਤੀ ਜਾਊਗੀ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸੀਨੀਅਰ ਆਫੀਸਰਸ ਦੀ ਇਹ ਟੀਮ ਹੈ ਜਿਹੜੀ ਇਨਵੈਸਟੀਗੇਟ ਕਰ ਰਹੀ ਸੋ ਜਿਹੜਾ ਵੀ ਕੋਈ ਇਹੋ ਜਿਹਾ ਐਂਗਲ ਹੋਊਗਾ ਉਹਨਾਂ ਨੂੰ ਲੱਗਦਾ ਹੈ ਕਿ ਇਹਦੇ ਚ ਤਫਤੀਸ਼ ਚ ਲਿਆਉਣਾ ਬੰਦਾ ਉਹਨੂੰ ਤਫਤੀਸ਼ ਤੇ ਰਾਈਡ ਨਾਲ ਕਰਕੇ ਵੀ ਲੰਚੋਰ ਕੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਰ ਦੇ ਤੇ ਕਿਸੇ ਨੂੰ ਕੋਈ ਬੰਦਾ ਸੀਸੀਵੀ ਕੋਈ ਵੀਡੀਓ ਕਾਲ ਕਿਸੇ ਲਾਈਵ ਦਿਖਾ ਰਾਂ ਮੈਂ ਜਦ ਨਹੀਂ ਹਾਂ ਦਿੱਤਾ ਕਿ ਉਹਦੀ ਕੋਈ ਚੀਜ਼ ਨਹੀਂ ਆਈ ਬਟ ਮੈਂ ਇਹ ਜ਼ਰੂਰ ਵਾਰਨਿੰਗ ਦੇਣੀ ਚਾਹੁੰਗਾ ਸਾਰਿਆਂ ਨੂੰ ਕਿ ਜੇ ਕੋਈ ਇਹੋ ਜਿਹਾ ਕੋਈ ਕ੍ਰਾਈਮ ਹੁੰਦਾ ਹੈ ਕੋਈ ਪੈਡੀ ਕ੍ਰਾਈਮ ਕੋਈ ਸਨੈਚਿੰਗ ਕੋਈ ਚੋਰੀ ਹੁੰਦੀ ਹੈ ਜਾਂ ਕੋਈ ਇਹੋ ਜਿਹਾ ਵਾਇਲੈਂਟ ਕ੍ਰਾਈਮ ਹੁੰਦਾ ਹੈ ਤੇ ਉਹਨਾਂ ਦੇ ਖਿਲਾਫ ਸਖਤੀ ਨਾਲ ਜੱਟਿਆ ਜਾਊਗਾ ਐਂਡ ਹਾਰਸ਼ ਟੂ ਹਾਰਸ਼ ਸੈਕਸ਼ਨ ਪੁਲਿਸ ਵੱਲੋਂ ਇਹ ਪਲਾਨ ਮਰਡਰ ਸੀਗਾ ਜਾਂ ਸਿਰਲੀ ਕਲੈਨ ਪਲਾਨ ਮਰਡਰ Thank